ਸਾਡੇ ਵੱਲ ਮੂੰਹ ਕਰ ਕਰਕੇ ਤੁਸੀਂ ਗੱਲਾਂ।
ਆ ਵੇ, ਆ ਵੇ ਸਾਡਾ ਸਤਿਆਨਾਸ ਮੰਗਦੀ।
ਨਹੀਂ, ਉਹਨੇ ਉਹਨੇ ਤਾਂ ਕਹਿਣਾ ਜਿਹਦੇ ਘਰ ਨੂੰ ਅੱਗ ਲੱਗੇ ਉਹ ਰੌਲਾ ਨਾ ਪਾਵੇ।
ਅੱਲੇ।
ਚਲੋ, ਜਿਹਦੇ ਘਰ ਨੂੰ ਅੱਗ
ਲੱਗੇ ਤਾਂ ਸਹੀ, ਬੁਝਾ ਵੀ ਲਵਾਂਗੇ।
ਹੈਂ?
ਲੱਗੇ ਫਾਇਰ ਬ੍ਰਿਗੇਡ ਮੰਗਾਓ, ਸਾਡੇ ਵੱਲ ਧਿਆਨ ਕਾਹਦਾ ਕਰਨ ਡਏ ਆ?
ਯਾ
ਓਏ ਹੋਏ ਬੱਚਾ, ਬੜੇ ਖਤਰਨਾਕ ਤਵੀਜ਼ ਆ
ਅੱਛਾ ਜੀ, ਖੰਜਰ ਬਣਿਆ ਉੱਤੇ ਖੰਜਰ।
ਇਹ। ਤੁਹਾਡੇ ਤੇ ਇੱਕ ਵਾਰ ਨਹੀਂ, ਤਿੰਨ ਵਾਰ ਚੱਲੇ ਨੇ, ਤਿੰਨ।
ਹਾਂ, ਤਿੰਨ ਵਾਰ,
ਤਿੰਨ ਵਾਰ?
ਆਹ ਦੇਖ ਬੱਚਾ, ਹਫਤਾਵਾਰ,
ਤਿੰਨ।
ਹਾਂ,
ਹਫਤਾਵਾਰ, ਐਤਵਾਰ।
ਐਤਵਾਰ ਵਾਰ ਤੇ ਸ਼ਨੀਵਾਰ।
ਵਾਰ ਵਾਰ ਸ਼ਨੀਵਾਰ।
ਐਤਵਾਰ ਵਾਰ।
ਉਹ ਬਾਬਾ, ਇੱਕ ਮਿੰਟ ਹੀ ਤੂੰ ਇੰਡੀਆ 'ਚ ਚਲਾ ਗਿਆ।
ਬੱਚਾ, ਇਹ ਚੀਜ਼ ਅਸੀਂ ਉਹਨਾਂ ਦੇ ਮੁੱਕਲ ਵੀ ਕਾਬੂ ਕੀਤੇ ਨੇ।
ਸ਼ਨੀਵਾਰ ਕੀ ਆ? ਤੇ ਇਹ ਕਿੱਥੋਂ ਕਾਬੂ ਕੀਤਾ ਤੁਸੀਂ ਬਾਬਾ ਜੀ?
ਬੱਚਾ, ਦੁਸ਼ਮਣ ਕੋਈ ਬਾਹਰ ਦਾ ਨਹੀਂ, ਇਸ ਘਰ 'ਚ ਹੀ ਆ।
ਹੂੰ ਹਾਂ, ਇਸ ਘਰ 'ਚ ਹੀ ਆ, ਲੱਗ ਗਿਆ ਪਤਾ, ਇਸ ਘਰ 'ਚ ਹੀ ਆ।
ਹਾਏ, ਬਸ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਗਿਆ, ਵੇਖੋ ਜ਼ਰਾ।
ਬਾਬਾ ਜੀ, ਬਾਬਾ ਜੀ, ਉਹਨਾਂ ਦਾ ਖਾਨਾ ਖਰਾਬ ਹੋਵੇ ਜੇ ਸਾਡਾ ਹੋਣਾ ਨਾ,
ਉਹਨਾਂ ਦਾ ਖਾਨਾ ਖਰਾਬ ਹੋਵੇ
ਆਮੀਨ।
ਉਹ ਤੁਹਾਡਾ ਹੋਵੇ।
ਜਿਹੜਾ ਸਾਡੇ ਤੇ
ਬਾਬਾ ਝੂਠ ਬੋਲਦਾ? ਉਹ ਉਹ ਵੱਡੇ ਵਾਲਾਂ ਨਾਲ ਝੂਠ ਬੋਲ ਰਿਹਾ।
ਉਹ ਘਰ ਦਾ, ਉਹ ਘਰ ਦਾ ਤੇਰੇ।